ਜਿਹੜੀ ਜ਼ਮੀਨ ਅਲਾਟਮੈਂਟ ਹੋ ਜਾਂਦੀ ਹੈ ਕਿਸੇ ਨੂੰ, ਉਹਦਾ ਕਿਵੇਂ ਪਤਾ ਲੱਗਦਾ ਵੀ ਸਾਨੂੰ ਕਿੰਨੀ ਜ਼ਮੀਨ ਅਲਾਟਮੈਂਟ ਹੋਈ, ਉਹਦਾ ਰਿਕਾਰਡ ਕਿਵੇਂ ਲੈ ਸਕਦੇ ਆਪਾਂ?
ਹਾਂ, ਨਹੀਂ, ਉਹਦੀ ਅਲਾਟ ਜਿਹੜੀ ਜ਼ਮੀਨ ਅਲਾਟ ਹੋਈ ਹੈ ਨਾ, ਉਹਦੀ ਬਕਾਇਦਾ ਪਰਚੀ ਮਿਲਦੀ ਹੈ।
ਅੱਛਾ ਜੀ,
ਪਰਚੀ 'ਚ ਨੰਬਰ ਖਸਰਾ ਪਾਏ ਹੁੰਦੇ ਨੇ ਵੀ ਕਿਹੜੇ ਨੰਬਰ ਖਸਰਾ ਇਹਨਾਂ ਨੂੰ ਅਲਾਟ ਹੋਏ ਨੇ, ਉਹਦਾ ਰਕਬਾ ਲਿਖਿਆ ਹੁੰਦਾ ਸਾਰਾ ਕੁਝ ਉਹਦੇ ਵਿੱਚ।
ਠੀਕ ਠੀਕ ਹੈ ਜੀ। ਉਹ ਇਹ ਇਹਨਾਂ ਨੇ ਇਕੱਲਾ ਹੀ ਲਿਖਿਆ ਸੀ, ਕਹਿੰਦੇ ਵੀ ਜਿਹੜੀ ਜ਼ਮੀਨ ਅਲਾਟ ਹੋਈ ਸੀ ਉਸ ਬਾਰੇ ਸਾਨੂੰ ਕਿਵੇਂ ਪਤਾ ਲੱਗ ਸਕਦਾ?
ਹਾਂ, ਤੇ ਇਹਨਾਂ ਲਵੇ ਅਲਾਟਮੈਂਟ ਦੀ ਜਿਹੜੀ ਪਰਚੀ ਹੈ ਨਾ, ਉਹ ਹੋਊਗੀ ਇਹਨਾਂ ਲਵੇ, ਬਜ਼ੁਰਗਾਂ ਨੇ ਸਾਂਭ ਕੇ ਰੱਖੀ ਹੋਈ ਹੋਊਗੀ।
ਠੀਕ ਹੈ ਜੀ।
ਜੇ ਨਹੀਂ ਹੈਗੀ ਤਾਂ ਜਲੰਧਰ ਤੋਂ ਨਿਕਲੇ ਹੋਊਗੀ ਉੱਥੋਂ ਅਲਾਟਮੈਂਟ ਦੀ ਪਰਚੀ, ਜਿਹੜੀ ਅਲਾਟਮੈਂਟ ਹੋਈ ਹੋਈ ਹੈ ਇਹਨਾਂ ਨੂੰ ਜਲੰਧਰ ਤੋਂ ਨਿਕਲੇ ਹੋਈ ਇਹਨਾਂ ਦੀ ਪਰਚੀ ਅਲਾਟਮੈਂਟ ਦੀ।
ਹਾਂਜੀ ਹਾਂ, ਜਲੰਧਰ ਇਹ ਮੇਨ ਦਫ਼ਤਰ ਆ ਗਿਆ ਆਪਣਾ।
ਹਾਂ, ਮੇਨ ਦਫ਼ਤਰ ਜਲੰਧਰ ਹੈ ਇਹਨਾਂ ਦਾ।
ਠੀਕ ਹੈ ਜੀ।
ਇਹ ਜਾਣੀ ਕਿ ਜਿਹੜੀ ਪਾਕਿਸਤਾਨ ਤੋਂ ਆਏ ਨੇ ਉਹਨਾਂ ਨੂੰ ਅਲਾਟ ਹੋਈਆਂ ਨੇ ਨਾ ਜ਼ਮੀਨਾਂ, ਉਹਨਾਂ ਦੀ ਗੱਲ ਹੈ ਨਾ ਇਹ।
ਹਾਂਜੀ ਹਾਂ, ਉਹਨਾਂ ਦੀ ਹੈ ਜੀ ਇਹ। ਠੀਕ ਹੈ ਜੀ। ਇੱਕ ਜੇਕਰ ਆਬਾਦੀ ਵਾਲਾ ਥਾਂ ਪਤਾ ਕਰਨਾ ਹੋਵੇ ਵੀ ਇਹ ਕਿਸ ਦੇ ਕੋਲ ਹੈ, ਖਾਤਾ ਸਾਂਝਾ ਹੋਵੇ, ਦੂਜੀ ਧਿਰ ਨਿਸ਼ਾਨਦੇਹੀ ਲਈ ਰਾਜੀ ਨਾ ਹੋਵੇ, ਤਾਂ ਫਿਰ ਇਹਦਾ ਹੱਲ ਕੀ ਹੋ ਸਕਦਾ ਜੀ?
ਆਪਾਂ ਨੂੰ ਪਤਾ ਤਾਂ ਉਹਦਾ ਪਤਾ ਕੀ ਕਰਨਾ, ਪਤਾ ਤਾਂ ਆਪਾਂ ਨੂੰ ਪਤਾ ਹੀ ਹੈ ਨਾ ਪਹਿਲਾਂ ਹੀ ਆਬਾਦੀ ਦੀ ਜਗ੍ਹਾ ਕਿਹਦੇ ਕਬਜ਼ੇ 'ਚ ਹੈ।
ਠੀਕ ਆ ਜੀ।
ਉਹਦੀ ਉਹਦੀ ਨਿਸ਼ਾਨਦੇਹੀ ਨਾ ਵੀ ਲਓ ਤਾਂ ਵੀ ਆਪਾਂ ਨੂੰ ਪਤਾ ਹੀ ਹੁੰਦਾ ਵੀ ਇੱਥੇ ਆਬਾਦੀ ਸਾਡੀ, ਨਕਸ਼ੇ 'ਚ ਦੇਖ ਕੇ ਆਪਾਂ ਕਨਫਰਮ ਕਰ ਲੈਂਦੇ ਹਾਂ ਵੀ ਕਿੱਥੇ ਗਾ ਆਪਣੀ ਆਬਾਦੀ ਕੱਟੀ ਹੋਈ ਹੈ ਜਿਹੜੀ, ਉੱਥੋਂ ਫਿਰ ਪਤਾ ਲੱਗਦਾ ਵੀ ਕਿਹਦੇ ਕਬਜ਼ੇ 'ਚ ਹੈ।
ਠੀਕ ਹੈ ਜੀ। ਠੀਕ ਆ।
ਆਪਾਂ ਨੂੰ ਆਪੇ ਪਤਾ ਲੱਗ ਜੂ ਨਕਸ਼ੇ 'ਚ ਦੇਖ ਕੇ।
ਠੀਕ, ਜਦੋਂ ਉਹਦੇ ਨੰਬਰ ਪਤਾ ਲੱਗੇ।
ਹਾਂ ਹਾਂ, ਨੰਬਰ ਪਤਾ ਲੱਗ ਜੂ ਆਪਾਂ ਨੂੰ ਵੀ ਕਿਹੜਾ ਨੰਬਰ ਹੈ।
ਠੀਕ ਹੈ ਜੀ।
ਜਾਂ ਉਹਦੀ ਜੋ ਨੰਬਰ ਦੇਖਾਂਗੇ ਉਹੀ ਨੰਬਰ ਆਪਾਂ ਨਕਸ਼ੇ 'ਚ ਦੇਖਾਂਗੇ ਵੀ ਕਿੱਥੇ ਕੁ ਹੈ। ਜਦੋਂ ਆਪਾਂ ਕਿੱਥੇ ਕੁ ਹੈ ਆਪਾਂ ਨੂੰ ਪਤਾ ਲੱਗ ਜੂ ਵੀ ਇਹ ਜਾਣੀ ਕਿ ਦੋ ਵਾਸਤੇ ਛੱਡ ਕੇ, ਚਾਰ ਵਾਸਤੇ ਛੱਡ ਕੇ ਹੈ।
ਠੀਕ ਆ। ਹਾਂ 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 ਹਾਂ।
ਉਸ ਤੋਂ ਬਾਅਦ ਆਪਾਂ ਦੇਖ ਲਾਂਗੇ ਵੀ ਕਿਹਦੇ ਕਬਜ਼ੇ 'ਚ, ਆਪੇ ਪਤਾ ਲੱਗ ਜੂਗਾ। ਉਹ ਨਿਸ਼ਾਨਦੇਹੀ ਤਾਂ ਲੋੜ ਨਹੀਂ, ਨਿਸ਼ਾਨਦੇਹੀ ਤਾਂ ਤਾਂ ਹੁੰਦਾ ਆਪਾਂ ਨੂੰ ਜੇ ਕਿਤੇ ਥੋੜੀ ਮੋਟੀ ਕਿਸੇ ਨੂੰ ਜਗ੍ਹਾ ਰਲਾਈ ਹੋਵੇ, ਉਹ ਛਡਾ ਸਕਦੇ ਆਪਾਂ।
ਠੀਕ ਹੈ ਜੀ, ਠੀਕ ਹੈ। ਵੀ ਸਾਡੀ ਘਟ ਰਹੀ ਆ ਮੰਨ ਲਓ, ਸਾਨੂੰ ਐ ਵੀ ਸਾਡੀ ਵੱਧ ਆ ਜ਼ਮੀਨ।
ਹਾਂ ਹਾਂ ਹਾਂ, ਥੋੜੀ ਮੋਟੀ ਵੱਟ ਸਰਕ ਜਾਂਦੀ ਹੈ, ਕੰਧ ਊਰਾ ਪਰਾ ਜਾਣੀ ਕਿ ਥੋੜੀ ਮੋਟੀ ਹੋ ਜਾਂਦੀ, ਉਸ ਕਰਕੇ ਹੈ ਨਿਸ਼ਾਨਦੇਹੀ ਦਾ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਆ। ਇੱਕ ਪਿਓ ਨੇ ਬੇਟੇ ਦੇ ਨਾਮ ਜ਼ਮੀਨ ਕਰਵਾਈ ਹੋਵੇ, ਜੇਕਰ ਪਿਓ ਨੇ ਬੇਟੇ ਦੇ ਨਾਮ ਜ਼ਮੀਨ ਕਰਵਾਈ ਹੋਵੇ ਪੰਦਰਾਂ ਸਾਲ ਤੋਂ ਪਹਿਲਾਂ, ਪਰ ਜਿਹੜੀ Girdawari ਆ ਉਹ ਪਿਓ ਦੇ ਨਾਮ ਚੱਲ ਰਹੀ ਹੋਵੇ, ਫਿਰ ਇਹਦਾ ਹੱਲ ਕੀ ਹੈ ਜੀ?
ਹੂੰ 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 Girdawari ਜਦੋਂ ਉਹਨੇ ਜ਼ਮੀਨ ਉਹਦੇ ਨਾਂ ਕਰਾਤੀ, ਕਬਜ਼ਾ ਵੀ ਉਹਨੂੰ ਦੇਤਿਆ ਹੋਣਾ ਜਿਹਦੇ ਨਾਂ ਰਜਿਸਟਰੀ ਕਰਾਈ ਹੈ, ਉਹ ਕਬਜ਼ੇ ਦੇ ਆਧਾਰ ਤੇ ਆਪਦਾ ਤਹਿਸੀਲਦਾਰ ਤੇ ਕੇਸ ਪਾ ਕੇ ਵੀ ਗਿਰਦੌਰੀ ਕਰਾ ਸਕਦਾ ਉਹ।
ਠੀਕ ਹੈ ਜੀ। ਅੱਛਾ ਜੀ।
ਹਾਂ, ਜੇ ਤਾਂ ਪਿਤਾ ਜਾਣੀ ਕਿ ਆਪਦੇ ਨਾਲ ਗਿਰਦੌਰੀ ਰੱਖੀ ਬੈਠਿਆ, ਜਦੋਂ ਉਹਨੇ ਰਜਿਸਟਰੀ ਕਰਾਤੀ, ਕਬਜ਼ਾ ਉਹਨੂੰ ਦੇ ਤਿਆ ਮੁੰਡੇ ਨੂੰ, ਤਾਂ ਉਹ ਮੁੰਡਾ ਆਪਦਾ ਕੇਸ ਪਾ ਕੇ ਵੀ ਤਹਿਸੀਲਦਾਰ ਦੇ ਗਿਰਦੌਰੀ ਕਰਾ ਸਕਦਾ ਹੈ।
ਹੂੰ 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 ਹੂੰ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇੱਕ ਫਰਜ਼ ਕਰੋ ਇੱਕ ਧਿਰ ਵੱਲੋਂ ਤਕਸੀਮ ਦਾ ਕੇਸ ਲਾਇਆ ਹੋਵੇ, ਦੂਜੀ ਧਿਰ ਕੋਲ ਰਜਿਸਟਰੀ ਨਾਲੋਂ ਕੁਝ ਰਕਬਾ ਵਾਧਾ ਤੇ ਕਬਜ਼ੇ ਮੁਤਾਬਿਕ ਉਹਨਾਂ ਕੋਲ ਰਕਬਾ ਘੱਟ ਹੈ। ਜੇ ਰਕਬਾ ਘੱਟ ਹੈ ਤਾਂ ਤੀਜੀ ਧਿਰ ਦਾ ਕਬਜ਼ਾ ਹੈ। ਇਸ ਵਿੱਚ ਤਕਸੀਮ ਇਸ ਵਿੱਚ ਤਕਸੀਮ ਨਾਲ ਕੋਈ ਹੱਲ ਹੋ ਸਕਦਾ ਜਾਂ ਨਹੀਂ?
ਤਕਸੀਮ 'ਚ ਦੇਖੋ, ਜਿਹੜੇ ਤਾਂ ਦੋ ਬੰਦੇ ਨੇ ਆਪਸ 'ਚ ਤਕਸੀਮ ਕਰਾ ਰਹੇ ਨੇ, ਉਹਨਾਂ ਲਵੇ ਜਦੋਂ ਵੱਧ ਘੱਟ ਰਕਬਾ, ਉਹਨਾਂ ਤੋਂ ਤਾਂ ਆਪਾਂ ਰਕਬਾ ਲੈ ਸਕਦੇ ਹਾਂ।
ਠੀਕ ਹੈ ਜੀ।
ਜੇ ਤੀਜੀ ਧਿਰ ਲਵੇ ਹੈ, ਤੀਜੀ ਧਿਰ ਹੀ ਆਪਦੇ ਨਾਲ ਗਿਰਦੌਰੀ ਕਰਾਈ ਬੈਠੀ ਹੈ, ਉਹ ਆਪਾਂ ਬਾਈ ਅਦਾਲਤ ਲੈ ਸਕਦੇ ਹਾਂ, ਯਾਨੀ ਕਿ ਤਕਸੀਮ 'ਚ ਨਹੀਂ ਮਿਲਦਾ ਰਕਬਾ।
ਹਾਂਜੀ ਹਾਂਜੀ ਹਾਂ। ਅੱਛਾ ਜੀ। ਠੀਕ ਹੈ ਜੀ। ਠੀਕ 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 ਆ।
ਜੇ ਤਾਂ ਥੋੜਾ ਮੋਟਾ ਰਕਬਾ ਹੈ, ਜਾਣੀ ਕਿ ਗਿਰਦੌਰੀ ਹੈ ਨਹੀਂ, ਗਿਰਦੌਰੀ ਜੋ ਉਸੇ ਬੰਦੇ ਦਾ ਨਾਂ ਹੈ ਜਿਨ੍ਹਾਂ ਦੀ ਮਾਲਕੀ ਹੈ, ਫੇਰ ਤਾਂ ਉਹਦਾ ਕਬਜ਼ਾ ਨਿਸ਼ਾਨਦੇਹੀ ਨਾਲ ਹੋ ਜਾਊਗਾ, ਜਾਣੀ ਕਿ ਅਗਲਾ ਜਾਣੀ ਕਿ ਚਾਰ ਬੰਦੇ ਵੀ ਕਹਿੰਦੇ ਨੇ ਵੀ ਜਦੋਂ ਇਹਦੀ ਜ਼ਮੀਨ ਬਣਦੀ ਇਹਨੂੰ ਛੱਡ ਦੇ।
ਹਾਂਜੀ ਹਾਂ। ਹਾਂ ਹਾਂ ਹਾਂ।
ਜੇ ਅਗਲਾ ਗਿਰਦੌਰੀ ਵੀ ਉਹਦੇ ਨਾਂ ਹੈ, ਬੰਦੇ ਨਾਂ ਜਿਹਦਾ ਕਬਜ਼ਾ ਹੈ, ਉਹ ਤੋਂ ਲੈਣੀ ਜਾਣੀ ਕਿ ਬਗੈਰ ਅਦਾਲਤ ਦੇ ਆਰਡਰਾਂ ਤੋਂ ਮੁਸ਼ਕਲ ਹੈ, ਉਹ ਨਹੀਂ ਲਿੱਤੀ ਜਾ ਸਕਦੀ ਤਕਸੀਮ 'ਚ।
ਹੂੰ ਹੂੰ। ਹਾਂਜੀ ਹਾਂ। ਫਿਰ ਠੀਕ ਆ ਜੀ। ਠੀਕ ਆ।
ਉਹਦਾ ਵੱਖਰਾ ਕੇਸ ਕਬਜ਼ੇ ਦਾ ਪਾਉਣਾ ਪਊਗਾ, ਤਕਸੀਮ 'ਚ ਨਹੀਂ ਉਹ ਮਿਲ ਸਕਦੀ ਹੈਗੀ।
ਅੱਛਾ ਜੀ। ਅੱਛਾ, ਠੀਕ ਹੈ ਸਰ। ਇੱਕ ਕਹਿੰਦਾ ਕਿਸੇ ਦੇ ਆਪਦੇ ਪਰਸਨਲ ਰਕਬੇ ਵਿੱਚ ਆਰਜੀ ਰਸਤਾ ਦਿੱਤਾ ਸੀ, ਉਹ ਮਾਲ ਰਿਕਾਰਡ ਵਿੱਚ ਨਹੀਂ ਸੀ, ਤੇ ਉਸ ਰਸਤੇ ਤੇ ਹੁਣ ਕਹਿੰਦੇ ਨਰੇਗਾ ਵੱਲੋਂ ਇੱਟਾਂ ਲਵਾ ਲਵਾਤੀਆਂ, ਉਹਨੂੰ ਪੱਕਾ ਕਰਤਾ, ਤੇ ਹੁਣ ਦੂਜੀ ਧਿਰ ਰਸਤੇ ਦੀ ਜ਼ਮੀਨ ਦੇਣ ਤੋਂ ਮੁੱਕਰ ਗਈ, ਤੇ ਹੁਣ ਅਸੀਂ ਰਸਤਾ ਬੰਦ ਕਰ ਸਕਦੇ ਹਾਂ ਜਾਂ ਨਹੀਂ?
ਹੂੰ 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 ਨਹੀਂ, ਜਿਹੜਾ ਰਸਤੇ 'ਚ ਜਾਣੀ ਕਿ ਕਮੇਟੀ ਵੱਲੋਂ ਇੱਟਾਂ ਲੱਗ ਗਈਆਂ, ਉਹ ਰਸਤਾ ਤਾਂ ਚਾਲੂ ਹੋ ਗਿਆ,
ਠੀਕ ਹੈ ਜੀ, ਚਾਹੇ ਆਪਣੀ ਜ਼ਮੀਨ ਦਾ ਹੋਵੇ।
ਚਾਹੇ ਆਪਦੀ ਜ਼ਮੀਨ 'ਚ ਹੈ ਰਸਤਾ, ਉਹ ਤਾਂ ਲੱਗ ਗਿਆ।
ਠੀਕ ਹੈ ਜੀ।
ਜੇ ਰਸਤਾ ਆਪਾਂ ਛੱਡਿਆ ਤਾਂ ਉਹ 'ਚ ਇੱਟਾਂ ਲੱਗੀਆਂ। ਜੇ ਰਸਤਾ ਦੇਖੋ, ਕਈ ਵਾਰੀ ਆਪਾਂ ਜਵਾਨੀ ਕਹਿ ਦਿੰਦੇ ਆ, ਜ਼ਮੀਨ ਵੇਚ ਦਿੰਦੇ ਆ ਵੀ ਤੈਨੂੰ ਇਸ ਕਿੱਲੇ ਵਿੱਚ ਦੀ ਅਸੀਂ ਰਸਤਾ ਦੇ ਤਿਆ ਭਾਈ, ਉਹ ਰਸਤਾ ਦੇ ਤਿਆ, ਉਹ 'ਚ ਇੱਟਾਂ ਲੱਗ ਗਈਆਂ ਪੰਚਾਇਤੀ, ਉਹ ਤਾਂ ਰਸਤਾ ਚਾਲੂ ਹੋ ਗਿਆ, ਉਹ ਰਸਤੇ ਨੂੰ ਆਪਾਂ ਬੰਦ ਨਹੀਂ ਕਰ ਸਕਦੇ ਹੈਗੇ।
ਹਾਂ। ਹੂੰ। ਠੀਕ ਹੈ ਜੀ। ਅੱਛਾ ਜੀ,
ਹਾਂ
ਉਹਦਾ ਪੱਕਾ ਬਣ ਗਿਆ ਹੁਣ।
ਹਾਂ ਹਾਂ
ਇੱਕ ਅਸੀਂ ਇਕਰਾਰਨਾਮਾ ਬੈ ਕੀਤਾ ਕਿ ਵੇਚਣ ਵਾਲੇ ਨੂੰ ਚਾਰ ਹਜ਼ਾਰ ਵਾਲੇ ਅਸਟਾਮ ਰਾਹੀਂ ਚੈੱਕ ਨੰਬਰ ਪਾ ਕੇ ਚੌਥੇ ਹਿੱਸੇ ਦੀ ਪੇਮੈਂਟ ਦੇ ਚੈੱਕ ਦਿੱਤੇ, ਪਰ ਵੇਚਣ ਵਾਲਾ ਆਪਣੇ ਖਾਤੇ ਵਿੱਚ ਚੈੱਕ ਨਹੀਂ ਲਗਾ ਰਿਹਾ ਤੇ ਚੈੱਕ ਤਰੀਕ ਪਾ ਕੇ ਦਿੱਤੇ ਹਨ, ਇਸ ਦਾ ਕੀ ਹੱਲ ਹੋ ਸਕਦਾ ਜੀ?
ਦੇਖੋ, ਜਦੋਂ ਉਹਨੇ ਚੈੱਕ ਦਿੱਤੇ ਆ, ਬਿਆਨਾ ਤਾਂ ਉਹਦਾ ਮੰਨਿਆ ਗਿਆ ਨਾ, ਉਹਨੇ ਚੈੱਕ ਨਹੀਂ ਲਾਏ, ਚੈੱਕ ਉਹ ਲਈ ਬੈਠੇ ਆ।
ਹਾਂਜੀ ਹਾਂ। ਹੂੰ। ਹਾਂਜੀ ਹਾਂ।
ਚੈੱਕ ਦੀ ਮਿਆਦ ਹੁੰਦੀ ਹੈ, ਕੁਛ ਟਾਈਮ ਹੁੰਦਾ ਇਹਦਾ, ਜੇ ਹੁਣ ਮਿਆਦ ਹੀ ਲੰਘ ਗਈ ਚੈੱਕ ਦੀ, ਫਿਰ ਤਾਂ ਉਹ ਚੈੱਕ ਦੀ ਵੈਲਿਊ ਹੀ ਖਤਮ ਹੈ, ਉਹਨੂੰ ਪੇਮੈਂਟ ਹੋਣੀ ਹੀ ਨਹੀਂ।
ਉਹ ਹਾਂ ਹਾਂ, ਹੋਣੀ ਹੋਣੀ ਪੇਮੈਂਟ ਆ।
ਉਹਦਾ ਬਿਆਨਾ ਤਾਂ ਕੋਰਟ ਤਾਂ ਮੰਨੂਗੀ ਨਾ ਵੀ ਤੈਨੂੰ ਚੈੱਕ ਦਿੱਤਾ ਵੀ ਤੈਂ ਨਹੀਂ ਕੈਸ਼ ਕਰਾਇਆ ਤਾਂ ਇਹਦਾ।
ਉਹ ਉਹਦਾ ਉਹਦਾ ਮਾਲਕ ਦਾ ਕੋਈ ਕਸੂਰ ਨਹੀਂ ਹੈਗਾ ਉਹਦਾ।
ਹਾਂ ਹਾਂ ਹਾਂ, ਉਹ ਤਾਂ ਬਿਆਨਾ ਤਾਂ ਮੰਨਿਆ ਜਾਊਗਾ ਨਾ।
ਠੀਕ ਆ ਜੀ। ਸਟੋਰ ਤੇ ਜ਼ਮੀਨ ਸੰਬੰਧੀ A to Z ਜਾਣਕਾਰੀ ਦੇ ਲਈ ਆਪਾਂ ਇੱਕ ਕੋਰਸ ਬਣਾਤਾ, ਜਿਹਦੇ ਵਿੱਚ ਚਾਲੀ ਵੱਖ-ਵੱਖ ਵਿਸ਼ਿਆਂ ਦੀਆਂ ਵੀਡੀਓ ਨੇ। ਇਸ ਤੋਂ ਬਿਨਾਂ ਹੋਰ ਵੀ ਵੀਡੀਓ ਨੇ, ਟੋਟਲ ਇੱਕ ਸੌ ਚੌਂਤੀ ਵੀਡੀਓ ਨੇ। ਤੁਸੀਂ ਸਾਰੀ ਜਾਣਕਾਰੀ ਘਰ ਬੈਠ ਕੇ ਕਿਤੇ ਵੀ ਫੋਰਨ ਕੰਟਰੀ ਹੋ, ਦੇਸ਼ ਹੋ, ਵਿਦੇਸ਼ ਹੋ, ਬੈਠ ਕੇ ਪਲੇ ਪਲੇ ਸਟੋਰ ਤੋਂ ਡਾਊਨਲੋਡ ਕਰਕੇ ਇਹ ਜਾਣਕਾਰੀ ਤੁਸੀਂ ਹਾਸਲ ਕਰ ਸਕਦੇ ਹੋ।